ਦ- ਦਰਬਾਰ ਸਾਹਿਬ ਦੇ ਮੂਹਰੇ, ਇਹ ਬਹੁਤ ਨਿੰਦਣਯੋਗ ਗੱਲ ਆ, ਪਰ ਉਹਨਾਂ ਨੇ ਭਾਵਨਾ ਚ ਆ ਕੇ ਕੀਤਾ। ਇਸ ਕਰਕੇ ਬਾਦਲ ਪਰਿਵਾਰ ਨੂੰ ਜ਼ਰੂਰ ਤੇ ਐਸਜੀਪੀਸੀ ਪ੍ਰਧਾਨ ਸਾਹਿਬ ਨੂੰ ਸੋਚਣਾ ਚਾਹੀਦਾ।
ਕਿ ਭਾਈ narayansinghchaura ਨੇ ਜੋ ਕੀਤਾ ਆਪਣੀ ਹੋਸ਼ੋ ਹਵਾਸ਼ ਦੇ ਵਿੱਚ ਕੀਤਾ, ਉਹਨਾਂ ਨੂੰ ਐਡਾ ਕਦਮ ਕਿਉਂ ਚੁੱਕਣਾ ਪਿਆ, ਇਹਦਾ ਜਵਾਬ ਤੇ ਭਾਈ narayansinghchaura ਦੇਣਗੇ।
ਇਹ ਬਿੱਟੂ ਦੀ ਜੋ ਸਟੇਟਮੈਂਟ ਹੈ, ਕੀ ਇਹ ਬੀਜੇਪੀ ਦੀ ਸਟੇਟਮੈਂਟ ਹੈ ਕਿ ਇਹ ਬਿੱਟੂ ਦੀ ਸਟੇਟਮੈਂਟ ਹੈ?
ਗੋਲੀ ਕਿਹੜਾ ਉਹਨਾਂ ਦੇ ਕਿਤੇ ਵੱਜੀ ਵੀ ਨਹੀਂ ਗਈ ਵੀ। ਮਜੀਠੀਆ ਸਾਹਿਬ ਦਸ ਦਿਨ ਪਹਿਲਾਂ ਹੀ ਜਦੋਂ ਰਾਜੋਆਣਾ ਸਾਹਿਬ ਜੇਲ੍ਹ ਚੋਂ ਆਏ ਸੀ ਬਾਹਰ, ਉਹਨਾਂ ਨਾਲ ਉਹਨਾਂ ਨੇ ਜੱਫੀਆਂ ਪਾਈਆਂ, ਪਿਆਰ ਕੀਤਾ, ਕੌਮ ਦਾ ਹੀਰਾ ਦੱਸਿਆ। ਤੇ ਹੁਣ ਜ਼ਰੂਰ ਉਸੇ ਤਰੀਕੇ ਨਾਲ ਵੱਡਾ ਦਿਲ ਕਰਕੇ, ਕਿਉਂਕਿ ਉਹ ਤਾਂ ਭਾਵਨਾ ਹੈ akalidal ਨੂੰ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਆ ਜਾਂ ਮਜੀਠੀਆ ਸਾਹਿਬ ਕਰ ਰਹੇ ਆ, ਉਹਨਾਂ ਨੂੰ ਬੜਾ ਦਿਲ ਦਿਖਾ ਕੇ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕਮਿਟ ਕੀਤੀ, ਮੰਨਿਆ ਆਪ, ਉਹਨਾਂ ਦੇ ਉੱਤੇ ਮੈਂ ਜ਼ਰੂਰ ਕਹੂੰਗਾ ਜਥੇਦਾਰ ਸਾਹਿਬਾਨ ਨੂੰ ਵੀ, akalidal ਨੂੰ ਵੀ ਉਸ ਮਿਊਜ਼ੀਅਮ 'ਚ ਚੌਰਾ ਸਾਹਿਬ ਦੀ ਤਸਵੀਰ ਲਾਉਣੀ ਚਾਹੀਦੀ ਆ, ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ। ਚੌਰਾ ਸਾਹਿਬ ਨੂੰ, ਸਤਿਕਾਰਯੋਗ ਨੂੰ ਇਸ ਕੇਸ 'ਚੋਂ ਬਰੀ ਕਰਵਾਉਣਾ ਚਾਹੀਦਾ, ਛਡਾਉਣਾ ਚਾਹੀਦਾ। ਕਿਸੇ ਨੂੰ ਮਾਰਨਾ ਕਿਸੇ ਦਾ ਹੱਕ ਨਹੀਂ ਸਾਡੇ ਕਾਨੂੰਨ 'ਚ, ਉਹ ਵੀ ਦ- ਦ- ਦਰਬਾਰ ਸਾਹਿਬ ਦੇ ਮੂਹਰੇ, ਇਹ ਬਹੁਤ ਨਿੰਦਣਯੋਗ ਗੱਲ ਆ, ਪਰ ਉਹਨਾਂ ਨੇ ਭਾਵਨਾ ਚ ਆ ਕੇ ਕੀਤਾ। ਇਸ ਕਰਕੇ ਬਾਦਲ ਪਰਿਵਾਰ ਨੂੰ ਜ਼ਰੂਰ ਤੇ ਐਸਜੀਪੀਸੀ ਪ੍ਰਧਾਨ ਸਾਹਿਬ ਨੂੰ ਸੋਚਣਾ ਚਾਹੀਦਾ।
ਭਾਈ narayansinghchaura ਕੋਈ ਆਮ ਜਜ਼ਬਾਤੀ ਨੌਜਵਾਨ ਨਹੀਂ ਤੁਰਿਆ ਫਿਰਦਾ। ਸੱਤਰ ਸਾਲ ਦੀ ਉਹਦੀ ਉਮਰ ਹੈ, ਪੰਜਾਹ ਸਾਲ ਉਹਨੇ ਖਾਲਿਸਤਾਨ ਦੇ ਸੰਘਰਸ਼ ਦੇ ਲੇਖੇ ਲਾਏ ਨੇ, ਨਿਰੰਤਰ ਲੱਗ ਰਹੇ ਨੇ। ਔਰ ਕੋਈ ਅਨਪੜ੍ਹ ਨਹੀਂਗਾ, ਜਜ਼ਬਾਤੀ ਨਹੀਂ ਆ। ਅੱਧੀ ਦਰਜਨ ਤੋਂ ਵੱਧ ਕਿਤਾਬਾਂ ਲਿਖ ਚੁੱਕੇ ਨੇ ਸਿੱਖ ਸਿਧਾਂਤ ਦੇ ਉੱਤੇ ਤੇ ਸਿੱਖ ਲਹਿਰ ਦੇ ਉੱਤੇ। ਕਿੰਨੇ ਹੀ ਲੇਖ ਨੇ, ਦ੍ਰਿੜ ਨੇ ਮਰਿਆਦਾ ਦੇ ਉੱਤੇ। ਤੇ ਇੱਕ ਚੀਜ਼ ਸੋਚਣ ਵਾਲੀ ਬਣਦੀ ਹੈ ਕਿ ਐਸੇ ਦ੍ਰਿੜ ਇਨਸਾਨ ਨੂੰ ਇੰਨਾ ਅਗਾਂਹ ਦਾ ਕਦਮ ਕਿਉਂ ਚੁੱਕਣਾ ਪਿਆ। ਸੋਚਣ ਵਾਲੀ ਗੱਲ ਇਹ ਆ। ਇਹਦਾ ਮਤਲਬ ਇਹ ਸਾਫ਼ ਆ ਕਿ ਪੰਥ ਦਾ ਇੱਕ ਵੱਡਾ ਹਿੱਸਾ ਨਾ ਖੁਸ਼ ਆ akaltakhatsahib ਦੇ ਫੈਸਲੇ ਤੋਂ, ਕਿਉਂਕਿ
ਇਹ ਬਿੱਟੂ ਦੀ ਜੋ ਸਟੇਟਮੈਂਟ ਹੈ, ਕੀ ਇਹ ਬੀਜੇਪੀ ਦੀ ਸਟੇਟਮੈਂਟ ਹੈ ਕਿ ਇਹ ਬਿੱਟੂ ਦੀ ਸਟੇਟਮੈਂਟ ਹੈ? ਫਸਟ, ਕਿਉਂਕਿ ਨਰੈਣ ਦੇ ਹੱਕ 'ਚ ਆ ਕੇ ਖਲੋ ਗਿਆ, ਉਹਦੇ ਹੱਕ 'ਚ ਹੀ ਆਇਆ ਨਾ। ਹੁਣ ਉਹਦੇ ਹੱਕ 'ਚ ਆਇਆ ਜਿਹੜਾ ਆਈਐਸਆਈ ਦਾ ਏਜੰਟ ਹੈ, ਜਿਹਦੇ ਘਰੋਂ ਆਰਡੀਐਕਸ ਰਿਕਵਰ ਹੋਇਆ, ਜਿਹਦੇ ਕੋਲੋਂ ਆ ਮੈਂ ਲਿਸਟ ਹੀ ਬਣਾਈ ਸੀ ਸਾਰੀ, ਜਿਹਦੇ ਤੇ ਤੀਹ ਪਰਚੇ ਦਰਜ ਨੇ, ਪਾਕਿਸਤਾਨ ਦਾ ਹੈਂਡਲਰ ਮੰਨਿਆ ਜਾਂਦਾ, ਬੁੜੈਲ ਜੇਲ ਬ੍ਰੇਕ ਦਾ ਅਕਿਊਜ਼ਡ ਹੈ, ਏ ਕੇ ਸੰਤਾਲੀ, ਐਮ ਪੀ ਪੰਜ, ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ ਹੈ।
ਔਰ ਪੰਜਾਬ ਇੱਕ ਵੱਖਰਾ ਦੇਸ਼ ਬਣਨਾ ਚਾਹੀਦਾ, ਉਹਦੀ ਗੱਲ ਕਰਦਾ। ਮੈਂ ਪੁੱਛਣਾ ਚਾਹੁੰਦਾ, ਭਾਜਪਾ ਦੇ ਵਿਊ ਹੈ ਕਿ ਇਹ ਬਿੱਟੂ ਦੇ ਵਿਊ ਹੈ? ਫਿਰ ਬਿੱਟੂ ਤਾਂ ਵਿਚਾਰਾ ਏਡੇ ਮੈਨੂੰ ਲੱਗਦਾ ਗੱਡੀ 'ਚ ਖਾ ਖਾ ਝਟਕੇ ਜਾਂ ਆ ਜਿਹੜੀ ਉਹਦੀ ਪਾਰਟੀ ਬਦਲੀ ਹੈ ਨਾ। ਦੇਖੋ, ਕਾਂਗਰਸ ਤੋਂ ਬੀਜੇਪੀ ਜਾਣਾ ਮਤਲਬ ਈਸਟ ਵੈਸਟ ਵਾਲਾ ਹੀ ਕੰਮ ਹੈ, ਇਹ 'ਚ ਬੜਾ ਝਟਕੇ ਬਹੁਤ ਵੱਜਦੇ ਆ। ਜਿਹੜਾ ਪਹਿਲਾਂ ਇੰਦਰਾ ਗਾਂਧੀ ਨੂੰ ਕਹਿੰਦਾ ਸੀ ਮੇਰੀ ਮਾਤਾ, ਰਾਜੀਵ ਗਾਂਧੀ ਨੂੰ ਪਿਓ ਦੱਸਦਾ ਸੀ ਤੇ ਮੋਦੀ ਹੋਰਾਂ ਨੂੰ ਗਾਲਾਂ ਕੱਢਦਾ ਸੀ, ਅੱਜ ਕਹਿੰਦਾ ਨਹੀਂ, ਮੋਦੀ ਸਾਹਿਬ ਮੇਰੇ ਪਿਓਾਂ ਸਮਾਨ ਹੈ, ਉਹਨਾਂ ਦੇ ਦੁਆਲੇ ਹੋਈ ਫਿਰਦਾ। ਉਹਨੂੰ ਮੈਂ ਪੁੱਛਣਾ ਚਾਹੁੰਦਾ ਕਿ do you justify an attack in a religious place? ਕੀ ਤੁਸੀਂ ਉਹਨੂੰ ਜਸਟੀਫਾਈ ਕਰ ਰਹੇ ਹੋ? ਦਰਬਾਰ ਸਾਹਿਬ ਦੇ ਅਟੈਕ ਨੂੰ ਜਸਟੀਫਾਈ ਕਰ ਰਹੇ ਹੋ? ਕੀ ਇਹ ਬੀਜੇਪੀ ਕਹਿਣਾ ਚਾਹੁੰਦੀ ਹੋ? ਕੋਈ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਨੇ ਇਹਨੂੰ ਕੰਡੈਮ ਕੀਤਾ ਔਰ ਉਹ ਅਖਬਾਰਾਂ 'ਚ ਸਟੇਟਮੈਂਟ ਆਈਆਂ। ਫਿਰ ਤੁਸੀਂ ਐਜ਼ ਯੂਨੀਅਨ ਮਿਨਿਸਟਰ ਤੁਸੀਂ ਅੱਜ ਇੱਕ ਪਾਕਿਸਤਾਨੀ ਆਈਐਸਆਈ ਏਜੰਟ ਦੇ ਨਾਲ ਖਲੋ ਗਏ ਹੋ। ਤੀਜੀ ਗੱਲ, ਕਿ ਤੁਸੀਂ ਵਾਇਲੈਂਸ ਨੂੰ ਪ੍ਰੋਪਗੇਟ ਕਰਦੇ ਹੋ ਕਿ ਭਾਈ ਗੋਲੀ ਚਲਾਓ, ਮਾਰੋ। Is this what is your politics? ਜੇ ਇਹ ਤੁਹਾਡੀ ਪੋਲਿਟਿਕਸ ਹੈ, then I think Mister Amit Shah and Mister Modi need to give clear and concrete answers to the people of this country that they have a minister ਜਿਹੜਾ ਸ੍ਰੀ ਦਰਬਾਰ ਸਾਹਿਬ ਤੇ ਗੋਲੀ ਚੱਲੇ ਨੂੰ ਜਸਟੀਫਾਈ ਕਰ।
ਅੱਜ ਸ਼੍ਰੀ akaltakhatsahib ਦੇ ਉੱਤੇ ਸਾਡਾ ਆਉਣ ਦਾ ਜਿਹੜਾ ਮੁੱਖ ਕਾਰਨ ਆ, ਉਹ ਇਹ ਹੈ ਕਿ ਪਿਛਲੇ ਦਿਨੀ ਇੱਥੋਂ akalidal ਦੀ ਲੀਡਰਸ਼ਿਪ ਨੂੰ ਤਨਖਾਹ ਸੁਣਾਈ ਗਈ, ਜਿਨ੍ਹਾਂ ਨੇ ਆਪਣੇ ਗੁਨਾਹ akaltakhatsahib ਦੇ ਸਾਹਮਣੇ ਖਲੋ ਕੇ ਮੰਨੇ ਨੇ। ਉਹ ਗੁਨਾਹ ਜਿਹੜੇ ਆ, ਉਹ ਕੋਈ ਆਮ ਧਾਰਮਿਕ ਅਵਗਿਆ ਨਹੀਂ ਹੋਈ ਕਿ ਕਿਸੇ ਥਾਂ ਦੇ ਉੱਤੇ ਕੋਈ ਇੱਕ ਛੋਟੀ ਮੋਟੀ ਧਾਰਮਿਕ ਗਲਤੀ ਹੋ ਗਈ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਆ ਔਰ ਉਹ ਲੋਕ ਮੰਨੇ ਨੇ। ਦੋ ਹਜ਼ਾਰ ਪੰਦਰਾਂ ਦਾ ਜਿਹੜਾ ਅਜੋਕੇ ਸਮੇਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ, ਜੇ ਤੁਸੀਂ ਮੁੱਢ ਵੇਖੋ ਕਿੱਥੋਂ ਵੱਜਦਾ ਆ, ਤੇ ਮੁੱਢ ਵੱਜਦਾ ਹੈ ਜਦੋਂ ਸੌਦੇ ਸਾਧ ਨੂੰ ਮਾਫੀ ਦਿੱਤੀ ਜਾਂਦੀ ਹੈ ਔਰ ਮਾਫੀ ਦੇ ਰੋਸ ਦੇ ਵਿੱਚ ਪੰਥ ਸੜਕਾਂ ਤੇ ਉਤਰਦਾ ਹੈ। ਫਿਰ ਉਸ ਰੋਸ ਨੂੰ ਭਟਕਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ ਔਰ ਉਹ ਬੇਅਦਬੀ ਹੁਣ ਕਿਹਨੇ ਕਰਾਈ, ਉਹ ਸਭ ਸਾਬਤ ਹੋ ਚੁੱਕਿਆ ਹੈ। ਫਿਰ ਉਸ ਸਮੇਂ akalidal ਦੀ ਸਰਕਾਰ ਆ, ਔਰ ਕਮਾਲ ਦੀ ਗੱਲ ਕਿ ਮੌਜੂਦਾ ਸਮੇਂ ਦੇ ਵਿੱਚ akalidal ਨੂੰ ਲੀਡ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਲੀਡਰਸ਼ਿਪ, ਜਿਹੜੀ ਪਿਛਲੇ ਨੌਂ ਸਾਲਾਂ ਤੋਂ ਇਹ ਝੂਠ ਬੋਲਦੀ ਆ ਰਹੀ ਸੀ ਵੀ ਨਹੀਂ, ਅਸੀਂ ਸਾਡਾ ਇਹਦੇ ਵਿੱਚ ਕੋਈ ਹੱਕ ਨਹੀਂ, ਅਸੀਂ ਨਹੀਂ ਕਰਵਾਇਆ, ਜਿੰਨੇ ਜਿੰਨੇ ਆਵਾਜ਼ ਚੁੱਕੀ, ਇੱਥੋਂ ਤੱਕ ਕਿ ਇਹਨਾਂ ਨੇ ਸ਼੍ਰੀ akaltakhatsahib ਦੇ ਪੰਜ ਪਿਆਰੇ ਸਾਹਿਬਾਨ ਨਹੀਂ ਬਖਸ਼ੇ, ਉਹਨਾਂ ਨੂੰ ਇਹਨਾਂ ਨੇ ਛੁੱਟੀ ਕੀਤੀ, ਇੱਥੋਂ ਕੱਢਿਆ। ਜਿਹੜੀ ਜਿਹੜੀ ਪੰਥਕ ਸੰਸਥਾਵਾਂ ਨੇ ਇਹਨਾਂ ਦੇ ਖਿਲਾਫ ਬੋਲਿਆ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ। ਸਾਡੇ ਕਾਰਕੁਨ ਉਹਨਾਂ ਦਿਨਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਨੇ, ਤਿੰਨ ਤਿੰਨ ਮਹੀਨੇ ਸਜ਼ਾ ਕੱਟ ਕੇ ਆਏ ਨੇ ਸਿਰਫ ਸੱਚ ਬੋਲਣ ਦੇ ਲਈ। ਤੇ ਸਜ਼ਾਵਾਂ ਤੇ ਛੋਟੀਆਂ ਰਹਿ ਗਈਆਂ। ਜਿਹੜੇ ਬੰਦੇ ਬੇਅਦਬੀ ਦੇ ਰੋਸ ਵਜੋਂ ਸਿੰਘ ਸੜਕਾਂ ਤੇ ਬੈਠੇ ਸੀ, ਇਹਨਾਂ ਨੇ ਗੋਲੀਆਂ ਮਾਰ ਕੇ ਉਹ ਸ਼ਹੀਦ ਕੀਤੇ। ਔਰ ਕਿਆ ਕਮਾਲ ਦੀ ਗੱਲ ਆ ਕਿ ਢਿੱਲੇ ਜੇ ਮੂੰਹ ਦੇ ਨਾਲ ਇੱਥੇ ਆ ਕੇ ਮੰਨ ਲਿਆ ਜੀ ਸਾਥੋਂ ਗਲਤੀਆਂ ਹੋ ਗਈਆਂ, ਤੇ ਤੁਸੀਂ ਇਹ ਕਹਿ ਦਿਓ ਜੀ ਉਹ ਨਿਮਾਣਾ ਸਿੱਖ ਬਣ ਗਿਆ। ਔਰ ਨਿਮਾਣਾ ਸਿੱਖ ਉਹ ਹੁੰਦਾ ਆ ਜਿਹੜਾ ਖੁਦ ਚੱਲ ਕੇ ਆਵੇ ਕਿ ਮੇਰੇ ਕੋਲੋਂ ਭਾਈ ਗਲਤੀ ਹੋ ਗਈ ਸੀ, ਮੈਨੂੰ ਮਾਫ ਕਰ ਦਿਓ। ਇਹਨੂੰ ਨੌਂ ਸਾਲ ਪੰਥ ਨੇ ਘਸੀਟ ਕੇ ਇੱਥੇ ਲਿਆਂਦਾ ਆ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ। ਇਹ ਨਿਮਾਣੇ ਸਿੱਖ ਨਹੀਂ ਹੈਗੇ, ਇਹ ਪਿਓਰ ਰਾਜਨੀਤਿਕ ਬੰਦੇ ਨੇ ਜਿਨ੍ਹਾਂ ਨੇ ਸਿੱਖੀ ਦਾ ਮਖੌਟਾ ਚਾੜਿਆ ਆ। ਔਰ ਉਹ ਬੰਦੇ ਨੇ ਮੰਨਿਆ, ਫਿਰ ਤਨਖਾਹ ਲੱਗੀ। ਜਿਹੜੀ ਘਟਨਾ ਕੱਲ ਵਾਪਰੀ ਇੱਥੇ ਭਾਈ ਨਰੈਣ ਸਿੰਘ ਚੌੜੇ ਵੱਲੋਂ ਹੋਈ, ਉਹਦੇ ਬਾਰੇ ਕਮੈਂਟ ਬਾਅਦ ਵਿੱਚ। ਪਰ ਜਿਸ akalidal ਨੂੰ ਪੈਰਾਂ ਦੇ ਉੱਤੇ ਖੜੇ ਕਰਨ ਦੇ ਲਈ, ਜਿਸ akalidal ਨੂੰ ਲੀਹਾਂ ਤੇ ਲਿਆਉਣ ਦੇ ਲਈ akaltakhatsahib ਤੱਕ, ਸਿੰਘ ਸਾਹਿਬਾਨ ਤੱਕ ਸੀਰੀਅਸਨੈਸ ਦੇ ਨਾਲ ਕਦਮ ਚੁੱਕ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਅਗਲੀ ਭਰਤੀ ਖੋਲੀ ਜਾਵੇ ਤੇ ਇਹਨਾਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ ਜਿਨ੍ਹਾਂ ਨੇ ਅਸਤੀਫੇ ਦੇ ਦਿੱਤੇ ਨੇ। ਪਹਿਲੀ ਅਵਗਿਆ ਸ਼੍ਰੋਮਣੀ akalidal ਦੀ। ਫੇਰ ਵੇਖੋ, ਤਿੰਨ ਦਿਨ ਦਾ ਸਮਾਂ akaltakhatsahib ਦੀ ਸਲੀਪ ਤੋਂ ਮਿਲਿਆ ਸੀ, ਲੰਘ ਗਿਆ ਕੱਲ।